ਪੰਚਕੂਲਾ ਡੇਰਾ ਸੱਚਾ ਸੌਦਾ ਸਾਲ ਦੋ ਹਜ਼ਾਰ ਸਤਾਰਾਂ ਹਿੰਸਾ ਮਾਮਲੇ ਵਿੱਚ ਥਾਣਾ ਡਿਵੀਜ਼ਨ ਪੰਜ ਪੰਚਕੂਲਾ ਪੁਲਿਸ ਨੇ ਨਾਭਾ ਦੇ ਭਾਦਸੋਂ ਏਰੀਆ ਦੇ ਇੱਕ ਪਿੰਡ ਤੋਂ ਡੇਰਾ ਦੇ ਵੱਲੋਂ ਪ੍ਰਕਾਸ਼ਿਤ ਕੀਤੇ ਜਾਣ ਵਾਲੇ ਅਖਬਾਰ ਸੱਚ ਕਹੂੰ ਦੇ ਪੱਤਰਕਾਰ Amrik Singh ਨੂੰ ਉਸਦੇ ਘਰ ਤੋਂ ਗ੍ਰਿਫਤਾਰ ਕਰਕੇ ਆਪਣੇ ਨਾਲ ਪੰਚਕੂਲੇ ਲੈ ਗਈ, ਜਿੱਥੇ Amrik Singh ਤੇ ਸਾਲ ਦੋ ਹਜ਼ਾਰ ਸਤਾਰਾਂ ਵਿੱਚ ਪੰਚਕੂਲਾ ਥਾਣੇ ਵਿੱਚ ਅਦਿੱਤਿਆ ਹਿੰਸਾ ਦੇ ਨਾਲ ਕੁਝ ਵਿਅਕਤੀਆਂ ਨੂੰ ਐਕਸਪਲੋਸਿਵ ਐਕਟ ਦੇ ਤਹਿਤ ਮਾਮਲੇ ਵਿੱਚ ਨਾਮਜ਼ਦ ਕੀਤਾ ਗਿਆ ਸੀ, ਜੋ ਕਿ ਪਿਛਲੇ ਲੰਮੇ ਸਮੇਂ ਤੋਂ ਫਰਾਰ ਚੱਲ ਰਿਹਾ ਸੀ। Amrik Singh ਦੀ ਗ੍ਰਿਫਤਾਰੀ ਤੋਂ ਬਾਅਦ ਉਸਦੇ ਘਰ ਵਿੱਚ ਸੰਨਾਟਾ ਪਸਰਿਆ ਹੋਇਆ ਹੈ ਅਤੇ ਕੋਈ ਵੀ ਕੁਝ ਬੋਲਣ ਲਈ ਤਿਆਰ ਨਹੀਂ ਹੈ। ਇਸ ਮਾਮਲੇ ਵਿੱਚ ਦੋਸ਼ੀ Amrik Singh ਦੇ ਅਕਾਊਂਟੈਂਟ ਲਖਵਿੰਦਰ ਸਿੰਘ ਨੇ ਸਾਡੀ ਟੀਮ ਨੂੰ ਦੱਸਿਆ ਕਿ Amrik Singh ਪਿਛਲੇ ਲੰਮੇ ਸਮੇਂ ਤੋਂ ਸਮਾਜ ਸੇਵਾ ਦਾ ਕੰਮ ਕਰ ਰਿਹਾ ਸੀ ਅਤੇ ਉਹ ਕਿਸੇ ਵੀ ਗਲਤ ਗਤੀਵਿਧੀਆਂ ਵਿੱਚ ਸ਼ਾਮਿਲ ਨਹੀਂ ਰਿਹਾ।
ਸਰਸੇ ਵਾਲਾ ਸੀ, ਭੰਗੀ ਦਾਸ ਸੀਗਾ ਬਲਾਕ ਦਾ।
ਜੀ, ਕਿਉਂ ਹੋਈ ਹੈ ਇਹਦੀ ਗ੍ਰਿਫਤਾਰੀ?
ਤੇ ਇਹਨਾਂ ਦੇ ਪੱਚੀ ਅਗਸਤ ਨੂੰ ਸਤਾਰਾਂ ਦਾ ਜਿਹੜਾ ਸੀਗਾ ਸਰਸੇ ਵਾਲੇ ਦਾ ਪੰਚਕੂਲੇ ਕੇਸ ਸੀ, ਉਹਦੇ ਸੰਬੰਧ ਇਹਨਾਂ ਦੀ ਐਂਬੂਲੈਂਸ ਉੱਥੇ ਫੜੀ ਗਈ ਸੀ, ਉਹਦੇ ਸੰਬੰਧ ਵਿੱਚ ਗ੍ਰਿਫਤਾਰੀ ਹੋਈ ਹੈ।
ਕੀ ਜਾਇਜ਼ ਮੰਨਦੇ ਹੋ ਜਾਂ ਇਸ ਗੱਲ ਨੂੰ ਨਜਾਇਜ਼ ਮੰਨਦੇ?
ਦੇਖੋ, ਪਰਚਾ ਹੋਇਆ ਵਾ ਸੀਗਾ, ਜਾਇਜ਼ ਹੋਇਆ ਉੱਥੇ।
ਹੁਣ ਮਾਮਲਾ ਦਰਜ ਹੋਇਆ ਤਾਂ ਕਰਨਾ ਹੀ ਦਿੰਦੇ ਪੁਲਿਸ ਵਾਲਿਆਂ ਨੇ ਕਾਰਵਾਈ।
ਕਾਫੀ ਅ, ਪੁਰਾਣਾ ਸੀ, ਇੰਨੇ ਸਾਲ ਤੋਂ ਭੰਗੌੜਾ ਸੀ।
ਕਾਫੀ ਪੁਰਾਣਾ ਸੀ।
ਜੀ, ਕਿਹੋ ਜਿਹਾ ਮਾਹੌਲ ਆ ਪਿੰਡ 'ਚ?
ਹੂੰ। ਮਾਹੌਲ ਪਿੰਡ ਤਾਂ ਠੀਕ ਹੈ ਜੀ।
ਜੀ, ਕਿੰਨੇ ਕੀ ਕੰਮ ਧੰਦਾ ਕਰਦਾ ਸੀ Amrik Singh?
ਅਮਰੀਕ ਖੇਤੀਬਾੜੀ ਦਾ ਕਰਦਾ ਸੀ ਨਾਲ।
ਕੋਈ ਸਰਪੰਚੀ ਚੋਣ ਵੀ ਲੜੀ ਸੀ?
ਹਾਂ, ਸਰਪੰਚੀ ਚੋਣ ਲੜੀ ਹੁਣ।
ਕਿਹੋ ਜਿਹਾ ਮਾਹੌਲ ਆ ਪਿੰਡ ਦੇ ਵਿੱਚ ਉਹਦੀ ਗ੍ਰਿਫਤਾਰੀ ਲੈ ਕੇ?
ਮਾਹੌਲ ਠੀਕ ਆ ਜੀ, ਹਾਲੇ ਤਾਂ ਮਾਹੌਲ ਤਾਂ ਕੁਛ।
ਸਿੰਘ ਜੀ, Amrik Singh ਭੰਗੂ ਨੂੰ ਪੰਚਕੂਲਾ ਪੁਲਿਸ ਕਿਉਂ ਲੈ ਕੇ ਗਈ?
ਸਰ, ਮੈਨੂੰ ਤਾਂ ਇਸ ਮਾਮਲੇ ਬਾਰੇ ਜ਼ਿਆਦਾ ਨਹੀਂ ਪਤਾ ਹੈਗਾ, ਪਰ ਜਦੋਂ ਆਹ ਪਿੱਛੇ ਜਿਹੇ ਹੋਇਆ, ਬਸ ਸ਼ਾਇਦ ਉਸੇ ਕਿਸੇ ਉਹਦੇ ਪੁੱਛਗਿੱਛ ਲਈ ਹੋ ਸਕਦਾ ਜੀ।
ਕਿੰਨੇ ਕੁ ਵਜੇ ਕਿੰਨੀ ਕੁ ਫੋਰਸ ਆਈ ਸੀ?
ਮੈਂ ਤਾਂ ਸਰ ਲੇਟ ਆਇਆ, ਜਾਣੀ ਮੈਨੂੰ ਕੋਈ ਜ਼ਿਆਦਾ ਮੈਨੂੰ ਪਤਾ ਨਹੀਂ ਹੈਗਾ, ਤਾਂ ਮੈਨੂੰ ਪਤਾ ਲੱਗਿਆ ਵੀ ਸ਼ਾਇਦ ਹੈਗੇ ਸੀ ਬਾਰਾਂ ਤੇਰਾਂ ਬੰਦੇ ਹੈਗੇ ਸੀ ਜਿਹੜੇ ਉਹ ਆਏ ਸੀਗੇ ਜੀ।
ਕਿੰਨੇ ਕੁ ਵਜੇ ਦੀ ਘਟਨਾ?
ਤਕਰੀਬਨ ਅੱਠ ਸਾਢੇ ਕੁ ਅੱਠ ਵਜੇ ਦੀ ਗੱਲ ਹੈ ਜੀ।
ਲੈ ਗਏ ਤੇ?
ਹਾਂ, ਮੈਨੂੰ ਇਹੀ ਪਤਾ ਲੱਗਿਆ ਵੀ ਉਹ ਵੀ ਲੈ ਲੈ ਕੇ ਗਏ ਨੇ ਸ਼ਾਇਦ।
ਹੋਰ ਕੀ ਕੀ ਕੰਮ ਕਰਦੇ ਨੇ Amrik Singh?
Amrik Singh ਜੀ ਵੈਸੇ ਤਾਂ ਜੀ ਤੁਹਾਨੂੰ ਪਤਾ ਹੀ ਹੈ, ਇਹ ਸਮਾਜ ਸੇਵੀ ਨੇ ਜੀ, ਉਹ ਵਧੀਆ ਸਮਾਜ ਦੇ ਵਿੱਚ ਤੁਹਾਨੂੰ ਪਤਾ ਹੀ ਹੈ ਕੋਈ ਵੀ ਕੋਈ ਗਰੀਬ ਬੰਦੇ ਦੀ ਮਦਦ ਵੀ ਕਰਦੇ ਨੇ ਜੀ। ਬਕਾਇਦਾ ਉਹਨਾਂ ਨੇ ਐਂਬੂਲੈਂਸ ਵੀ ਇੱਥੇ ਰੱਖੀ ਹੋਈ ਹੈ ਜੀ ਲੋ ਗਰੀਬ ਲੋਕਾਂ ਵਾਸਤੇ, ਜਾਂ ਕੋਈ ਰੋਡ 'ਤੇ ਐਕਸੀਡੈਂਟ ਹੁੰਦਾ, ਖੁਦ ਆਪ ਵੀ ਉਹ ਵਧੀਆ ਸਮਾਜ ਸੇਵਾ ਕਰਦੇ ਨੇ। ਜਾਣੀ ਜਿੱਥੇ ਤੱਕ ਮੈਨੂੰ ਅੱਠ ਸਾਲ ਹੋ ਗਏ ਉਹਨਾਂ ਕੋਲ ਕੰਮ ਕਰਦਿਆਂ ਨੂੰ, ਤਾਂ ਮੈਂ ਇਹੀ ਉਹ ਦੇਖਿਆ ਕਿ Amrik Singh ਜੀ ਬਹੁਤ ਵਧੀਆ ਕੰਮ ਕਰਦੇ ਨੇ। ਮੈਂ ਉਹਨਾਂ ਦੀ ਜ਼ਿੰਦਗੀ ਤੋਂ ਵੀ ਪ੍ਰਭਾਵਿਤ ਹਾਂ ਜੀ, ਕਿ ਉਹ ਇੰਨੇ ਵਧੀਆ ਇਨਸਾਨ ਨੇ ਅਤੇ ਇਹ ਕੀ ਹੋਇਆ।
ਉਹਨਾਂ ਨੇ ਸਰਪੰਚੀ ਵੀ ਲੜੀ ਪਿੰਡ ਤੋਂ?
ਮੈਂ ਹਾਂਜੀ, ਸਰਪੰਚ ਹੀ ਲ ਲੜੀ ਹੈ ਜੀ, ਵਧੀਆ ਲੀਡ 'ਤੇ ਜਿੱਤੇ ਨੇ ਜੀ। ਉਹ ਵਧੀਆ ਲੀਡ 'ਤੇ ਤਾਂ ਹੀ ਜਿੱਤੇ ਨੇ ਜੀ, ਉਹ ਵਧੀਆ ਇਨਸਾਨ ਨੇ ਜੀ।
ਕੀ ਆਪ ਸਰਪੰਚ ਤੇ ਕੌਣ ਸੀ?
ਉਹਨਾਂ ਦੇ ਨੂੰਹ ਹੈ ਜੀ ਉਹਨਾਂ ਦੀ ਸਰਪੰਚ।
ਓਕੇ, ਆਪ ਪੱਤਰਕਾਰੀ ਕਰਦੇ ਤੇ?
ਹਾਂਜੀ। ਆਹ ਪੱਤਰਕਾਰ ਨੇ, ਹਾਂਜੀ।
ਕਿਹੜੇ ਅਖਬਾਰ ਦੇ ਤੇ?
ਉਹ ਸੱਚ ਕਹੂੰ ਅਖਬਾਰ ਜੀ।
ਸੈਕਟਰ ਪੰਜ panchkula ਤੋਂ ਪੁਲਿਸ ਟੀਮ ਆਈ ਸੀ ਅਤੇ ਨਾਲ ਉਹਨਾਂ ਦੇ ਮੁਲਾਜ਼ਮ ਸੀਗੇ। ਉਹ ਇਹ ਕੋਈ ਪੰਚਕੂਲੇ ਕੋਈ ਮੁਕੱਦਮਾ ਦਰਜ ਹੋਇਆ ਸੀ, ਉਹਦੇ ਸੰਬੰਧੀ ਆਏ ਸੀਗੇ। ਉਹਨਾਂ ਨੇ ਆਮਦ ਰਵਾਨਗੀ ਕਰ ਲਈ ਸੀ ਅਤੇ ਚਲੇ ਗਏ ਸੀ ਉਹ।